ਨੂੰ ਵੋਟ ਨਾ ਪਾਇਚੇ ਤੇ ਨੇ ਮਨਜਾਇਓ ਇਹਨਾਂ ਨੇ ਬਹੁਤ ਹਿਰਸਾਨ ਕਰਤਾ ਪੰਜਾਬ ਦਾ ਕੋਈ ਪੈਨਸ਼ਨ ਦਾ ਵਾਅਦਾ ਨਹੀਂ ਕੀਤਾ 11 ਲੱਖ ਰਸ਼ਨ ਕਾਰਡ ਕੱਢ ਤੇ ਬਿੱਲ ਆ ਜਾਂਦੇ ਲੋਕਾਂ ਨੂੰ ਬੱਚਿਆਂ ਤੋਂ ਫੀਸਾ ਲਈ ਜਾਂਦੇ ਮੁਲਾਜ਼ਮਾਂ ਨੂੰ ਤਨਖਾੜੀ ਨਹੀਂ ਦਿੰਦੇ ਧੰਨਵਾਦ ਹੋਊਗਾ ਤੁਹਾਡਾ ਤੁਸੀਂ ਇਹਨਾਂ ਨੂੰ ਵੋਟ ਦੰਦੇ ਬਰੋਂ ਦੇ ਲੰਗਾਂ ਸਾਹ ਹਾਇ ਨੇ ਸਕورٹی ਚੱਕੀ ਕਰਦੇ ਆ ਨੌਜਵਾਨਾਂ ਤੇ ਐਨਐਸਏ ਲਾ ਰਿਹਾ ਜੇ ਕੋਈ ਹਾਲ ਦੀ ਆਵਾਜ਼ ਚੁੱਕ ਦੇ ਠੀਕ ਹੈ ਪੰਜਾਬ ਨਾਮੇ ਸਾਹ ਬੰਦ ਕਰਕੇ ਰੱਖਦਾ ਬਾਜ਼ਾਰ ਧੀਆਂ ਪਹਿਣਾ ਰੋਹਨ ਬਾਜ਼ਾਰ ਪੋਟਾਂ ਮੇਲੇ ਸੋਚਾਂਗੇ ਮਾਂ ਦੀ ਭੱਟੀ ਕੋਚ ਇਹਨੇ ਝਾੜੂ ਵਾਲਿਆਂ ਦੇ ਝੂਠ ਮਾਰ ਕੇ ਪੰਜਾਬ ਦੇ ਲੋਕਾਂ ਨੂੰ ਠੱਗਿਆ ਵੋਟਾਂ ਲੈ ਲਈਆਂ ਨਾ ਪੈਨਸ਼ਨ ਵਧਾਈ ਨਾ ਸਾਨੂੰ ਹਜ਼ਾਰ ਰੁਪਈਆ ਦਿੱਤਾ ਬਿਜਲੀ ਦੇ ਬਿੱਲ ਆਉਣ ਲੱਗ ਕੇ ਹਜ਼ਾਰਾਂ ਕਰੋੜ ਰੁਪਏ ਕੱਢਦੇ ਤੇ ਪੰਜਾਬ ਦੇ ਸਰੋਵਰ ਬੱਚਿਆਂ ਨੂੰ ਪੀਸਾ ਨਹੀਂ ਆਪਿਆ ਸਕੂਲਾਂ ਦੇ ਵਿੱਚ ਤੇ ਮਲਾਜ਼ਮਾਂ ਦਾ ਤਾਂ ਬੇੜਾ ਕਰਤ ਕਰਦਾ ਇਹਨਾਂ ਨੇ 11 ਲੱਖ ਰਸੂਖਾੜ ਕੱਟਦਾ ਜਿਹੜਾ 20 ਕਿਲੋ ਰਸੂਖਾ ਮਿਲਦਾ ਸੀ ਅਜੋ 5 ਕਿਲੋ ਹੋ ਗਿਆ ਤੇ ਦੇਖੀਏ ਵੀ ਇਹਨਾਂ ਨੇ ਪੰਜਾਬ 'ਚੋਂ ਬਾਹਰ ਕਰ ਦਿੱਤਾ ਉਹ ਦੱਸਣਾ ਉਹ ਅੱਜ ਸੰਗੀਆਂ ਤੇ ਆ ਗਏ ਆਪਣੇ ਮੰਮੀ ਡੈਡੀ ਨੂੰ ਕਹਿ ਦਿਆ ਉਹ ਤੇ ਥੋੜੀ ਬੋਟਾ ਤੁਸੀਂ ਵੀ ਪੁਲਿਸ ਝਾੜੂ ਨੂੰ ਬੋਲਣ। ਅੱਜ ਅਸੀਂ ਆਲ ਪੰਜਾਬ ਆਂਗਣਵਾੜੀ ਮਲਾਜਮ ਜੂਨੀਅਨ ਵੱਲੋਂ ਜਲੰਧਰ ਪੱਛਮੀ ਦੇ ਵਿੱਚ ਆਏ ਆ ਜਿੱਥੇ ਇਲੈਕਸ਼ਨ ਚੱਲ ਰਹੀ ਹੈ ਬਾਈ ਇਲੈਕਸ਼ਨ ਹੋ ਰਹੀ ਹੈ ਤੇ ਅਸੀਂ ਝਾੜੂ ਦੀ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਦਰਸ਼ਨ ਕਰ ਰਹੀਆਂ ਤੇ ਲੋਕਾਂ ਨੂੰ ਇਹ ਕਹਿਣ ਵਾਸਤੇ ਆਏ ਆ ਕਿ ਇਸ ਪਾਰਟੀ ਨੂੰ ਵੋਟ ਨਾ ਦਿਓ ਕਿਉਂ ਕਿ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਜਿਹੜਾ ਵੋਟਾਂ ਦੇ ਵਿੱਚ ਵਾਅਦੇ ਕੀਤੇ ਕਿ ਬੀਬੀਆਂ ਨੂੰ ਹਜ਼ਾਰ-ਹਜ਼ਾਰ ਰੁਪਈਆ ਦੇਵਾਂਗੇ ਇਹਨਾਂ ਨੇ ਕੋਈ ਹਜ਼ਾਰ ਰੁਪਈਆ ਨਹੀਂ ਦਿੱਤਾ ਉਲਟਾ ਇਹਨਾਂ ਨੇ ਕੀਤਾ ਕੀ ਹੈ ਲੋਕਾਂ ਦਾ 11 ਲੱਖ ਰਾਸ਼ਨ ਕਾਰਡ ਕੱਟ ਤੇ ਲੋਕ ਅੱਜ 5-5 ਕਿਲੋ ਅਨਾਜ ਨੂੰ ਤਰਸਦੇ ਹੈਗੇ ਆ ਇਹ ਹਾਲਤ ਹੈ ਬੱਚਿਆਂ ਤੋਂ ਇਹਨਾਂ ਨੇ ਫੀਸਾਂ ਲੈਣੀਆਂ ਸ਼ੁਰੂ ਕਰਤੀਆਂ ਐਸੀ ਬੱਚੇ ਖਾਸ ਕਰਕੇ ਸਕੂਲਾਂ ਦੇ ਵਿੱਚ ਜਿਹੜੇ ਪੜ੍ਹਦੇ ਆ ਉਹ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਫੀਸਾਂ ਭਰਨੀਆਂ ਪੈ ਰਹੀਆਂ ਜਿਹੜੀ ਬਿਜਲੀ ਲੋਕਾਂ ਨੂੰ ਬਿਲਕੁਲ ਫ੍ਰੀ ਸੀ ਇਹ ਕਹਿੰਦੇ ਅਸੀਂ ਤੁਹਾਨੂੰ 600 ਯੂਨਟ ਫ੍ਰੀ ਦੇਵਾਂਗੇ ਲੋਕਾਂ ਨੂੰ ਏਡੇ-ਏਡੇ ਬਿੱਲ ਆ ਰਹੇ ਆ ਦੂਜਾ ਆੰਗਣਵਾੜੀ ਵਰਕਰ ਅਜ ਤਨਖਾਹਾਂ ਨੂੰ ਤਰਸਦੀਆਂ ਹੈਗੀਆਂ ਐਦਾਂ ਦੀ ਹਾਲਤ ਆ ਕਿ ਆੰਗਣਵਾੜੀ ਵਰਕਰਾਂ ਨੂੰ 14 14 ਮਹੀਨੇ 18 18 ਮਹੀਨੇ ਤਨਖਾਹ ਨਹੀਂ ਮਿਲਦੀ ਸੋ ਜਿਹੜਾ ਜੇ ਅਸੀਂ ਇਹਨਾਂ ਦੀ ਆਪ ਦੀ ਹੱਕਾਂ ਦੀ ਆਵਾਜ਼ ਠਾਉਣੇ ਆ ਗੱਲ ਕਰਦੇ ਆ ਦੋ ਦੋ ਸਾਲਾਂ ਤੋਂ ਅਸੀਂ ਪੱਲੇ ਤੋਂ ਪੈਸੇ ਖਰਚ ਕੇ ਮੋਬਾਈਲਾਂ ਤੇ ਕੰਮ ਕਰ ਰਹੀਆਂ ਸੀ ਵੀ ਦੇ ਕੰਮ ਕਰ ਰਹੇ ਆ ਤੇ ਸਾਡੀ ਗੱਲ ਨਹੀਂ ਸੁਣਦੇ ਜੇ ਅਸੀਂ ਆਵਾਜ਼ ਠਾਉਣੇ ਆ ਤੇ ਸਾਨੂੰ ਨੌਕਰੀ ਤੋਂ ਕੱਢਣ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸਸਪੈਂਡ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸੋ ਅਸੀਂ ਲੋਕਾਂ ਦੇ ਮੂਹਰੇ ਅਪੀਲ ਕਰਨ ਆਏ ਆ ਕਿ ਜਿਹੜੇ ਝਾੜੂ ਦੀ ਸਰਕਾਰ ਹੈ ਇਹਨਾਂ ਦਾ ਹਕਾਰ ਕੱਢਣ ਵਾਸਤੇ ਇਹਨਾਂ ਦਾ ਹਾਰਨਾ ਬਹੁਤ ਜ਼ਰੂਰੀ ਹੈ